ਇਹ ਖਰਚ ਫਜ਼ੂਲ ਐਵੇਂ ਜਿਹਦਾ ਅਰਥ ਨਹੀਂ ਹੈ ਕੋਈ। ਬਾਣੀ ਦੇ ਸੁਣਨੇ ਲਈ ਅੱਜ ਕੱਲ੍ਹ ਤਿਆਰ ਨਾ ਦਿਸਦਾ ਕੋਈ। ਹਉਮੈ ਵਸ ਪੈ ਗਏ ਨੇ, ਹਉਮੈ ਵਸ ਪੈ ਗਏ ਨੇ, ਹਰ ਕੋਈ ਚਾਹੁੰਦਾ ਨਾ ਚਮਕਾਉਣਾ। ਇਹ ਨਾ ਡੈਕੋਰੇਸ਼ਨਾਂ ਨੇ, ਨਾ ਹੀ ਪਾਰ ਕਿਸੇ ਨੂੰ ਲਾਉਣਾ। ਰੱਖ ਅਖੰਡ ਪਾਠ ਤਾਈਂ, ਪਰ ਨਾ ਆ ਨੇੜੇ ਕੋਈ ਬਹਿੰਦਾ। ਪਾਠੀ ਕੱਲਾ ਹੀ ਪਾਠ ਕਰੇ, ਨਾ ਕੋਈ ਬਹਿ ਕੇ ਸੁਣਨਾ ਚਾਹੁੰਦਾ। ਮਕਸਦ ਹੈ ਨਾਵਾਂ ਦਾ, ਹੋ ਮਕਸਦ ਹੈ ਨਾਵਾਂ ਦਾ, ਵਿੱਚ ਅਰਦਾਸ ਹੈ ਨਾਮ ਬੁਲਾਉਣਾ। ਇਹ ਨਾ ਡੈਕੋਰੇਸ਼ਨਾਂ ਨੇ, ਨਾ ਹੀ ਪਾਰ ਕਿਸੇ ਨੂੰ ਲਾਉਣਾ। ਦੌੜ ਲੱਗੀ ਮਾਇਆ ਦੀ, ਨਾ ਕੋਈ ਪਾਠੀ ਫਰਜ਼ ਨਿਭਾਵੇ। ਲਾ ਡਿਊਟੀ ਲੱਭਦੇ ਨਾ, ਵਿੱਚ ਅਰਦਾਸ ਨਜ਼ਰੀ ਨਾ ਆਵੇ। ਹੁਣ ਧੰਦਾ ਰਹਿ ਗਿਆ ਹੈ, ਹੁਣ ਧੰਦਾ ਰਹਿ ਗਿਆ ਹੈ, ਵੱਧੋ ਵੱਧ ਹੈ ਪੈਸਾ ਕਮਾਉਣਾ। ਇਹ ਨਾ ਡੈਕੋਰੇਸ਼ਨਾਂ ਨੇ, ਨਾ ਹੀ ਪਾਰ ਕਿਸੇ ਨੂੰ ਲਾਉਣਾ। ਸਭ ਭੁੱਖੇ ਚੌਧਰ ਦੇ, ਪੁੱਛੇ ਕੌਣ ਇੱਥੇ ਮਰਿਆਦਾ। ਹੈ ਸ਼ੌਕ ਜੈਕਾਰਿਆਂ ਦਾ, ਜਾਪੇ ਇਸ ਤੋਂ ਵਧਣਾ ਜ਼ਿਆਦਾ। ਬਣ ਫੈਸ਼ਨ ਆਮ ਗਿਆ, ਬਣ ਫੈਸ਼ਨ ਆਮ ਗਿਆ, ਐਵੇਂ ਚੱਕ ਸਰੋਪੇ ਪਾਉਣਾ। ਇਹ ਨਾ ਡੈਕੋਰੇਸ਼ਨਾਂ ਨੇ, ਨਾ ਹੀ ਪਾਰ ਕਿਸੇ ਨੂੰ ਲਾਉਣਾ।
ਭੈ ਨਾ ਰਿਹਾ ਪ੍ਰੀਤ ਨਹੀਂ, ਰਹਿ ਗਿਆ ਸਿਰਫ ਹੈ ਲੋਕ ਵਿਖਾਵਾ। ਜਾ ਵਿੱਚ ਦੀਵਾਨਾਂ ਦੇ ਚਾਹੁੰਦੇ ਖੱਟਣੀ ਵਾਹ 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 ਵਾਹ। ਸਹੀ ਸੇਧ ਨਾ ਦਿੰਦਾ ਹੈ, ਸਹੀ ਸੇਧ ਨਾ ਦਿੰਦਾ ਹੈ, ਫਿਰਦਾ ਜੋ ਬਾਬਿਆਂ ਦਾ ਲਾਣਾ। ਇਹਨਾਂ ਡੈਕੋਰੇਸ਼ਨਾਂ ਨੇ ਨਹੀਂ ਪਾਰ ਕਿਸੇ ਨੂੰ ਲਾਉਣਾ। ਕਰ ਬਾਣੀ ਕੈਦ ਲਈ ਚਾਰੇ ਪਾਸਿਓਂ ਲਪੇਟ ਰਮਾਲਾ। ਬਾਣੀ ਨੂੰ ਪੜ੍ਹਨੇ ਦਾ ਨਾ ਹੁਣ ਰਿਹਾ ਕੰਮ ਸੁਖਾਲਾ। ਮੱਥੇ ਤੱਕ ਸੀਮਤ ਹੈ, ਮੱਥੇ ਤੱਕ ਸੀਮਤ ਹੈ, ਨਾਹੀ ਬਾਣੀ ਮਨ ਵਸਾਉਣਾ। ਇਹਨਾਂ ਡੈਕੋਰੇਸ਼ਨਾਂ ਨੇ ਨਾਹੀ ਪਾਰ ਕਿਸੇ ਨੂੰ ਲਾਉਣਾ। ਸ਼ਲੋਕ ਫਰੀਦ ਕਬੀਰ ਦੇ ਜੋ ਲਾ ਕੇ ਆਸਾ ਦੀ ਵਾਰ ਲੰਘਾਉਂਦੇ। ਸ਼ੁਰੂ ਹੁੰਦਾ ਭੋਗ ਜਦੋਂ ਨਾਸਤਾ ਕਰਨ ਘਰੇ ਤੁਰ ਜਾਂਦੇ। ਹੁੰਦਾ ਕੋਈ ਅਸਰ ਨਹੀਂ, ਹੁੰਦਾ ਕੋਈ ਅਸਰ ਨਹੀਂ, ਛੱਡ ਜਰਨੈਲ ਤੂੰ ਰੌਲਾ ਪਾਣਾ, ਛੱਡ ਜਰਨੈਲ ਤੂੰ ਰੌਲਾ ਪਾਣਾ। ਇਹਨਾਂ ਡੈਕੋਰੇਸ਼ਨਾਂ ਨੇ ਨਾਹੀ ਪਾਰ ਕਿਸੇ ਨੂੰ ਲਾਉਣਾ। ਇਹਨਾਂ ਡੈਕੋਰੇਸ਼ਨਾਂ ਨੇ ਨਾਹੀ ਪਾਰ ਕਿਸੇ ਨੂੰ ਲਾਉਣਾ।